ਖਾਲਸਾ ਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਸਿੰਘਾਂ ਸਿੰਘਾਂ ਸਦਕਿਆਂ ਦੇ ਧਰਮ ਸਿੰਘ ਗੁਰੂ ਗੋਬਿੰਦ ਸਿੰਘ ਫਤਿਹ। ਅੱਗੇ ਸਾਡੇ ਕੇਸਾਂ ਸੰਗ ਨਿਭਾਈ ਤੋਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੁੱਤਰਾਂ ਸਿੰਘ ਖਾਲਸਾ ਜੀ ਕੀ ਅਰਦਾਸ ਜੀ। ਵਾਹਿਗੁਰੂ ਵਾਹਿਗੁਰੂ। ਖਾਲਸਾ ਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ I hope ਕਿ ਸਾਰੇ ਵੀਰ ਭੈਣ ਜਿਹੜੇ ਉਹ ਠੀਕ ਠਾਕ ਹੋਣਗੇ। ਤੇ ਅੱਜ ਦੀ ਵੀਡੀਓ ਆਪਣੀ ਅੱਜ ਦੀ ਵੀਡੀਓ ਆਪਾਂ ਸਟਾਰਟਿੰਗ ਕਰ ਰਹੇ ਹਾਂ ਆਪਣੇ ਰੈਸਟੋਰੈਂਟ ਤੋਂ, ਪੱਬ ਤੋਂ। ਤੇ ਪਰਮਾਤਮਾ ਦੀ ਮਿਹਰ ਸਦਕਾ ਆਪਾਂ ਇੱਥੇ ਇਟਲੀ ਦੇ ਵਿੱਚ ਆਪਣਾ ਰੈਸਟੋਰੈਂਟ ਖਰੀਦਿਆ ਵਾ ਤੇ ਪੱਬ, ਤੇ ਉਹਦੀ ਅੱਜ ਆਪਾਂ ਓਪਨਿੰਗ, ਅੱਜ ਸੰਡੇ ਆ, ਸ਼ਾਮ ਨੂੰ ਪੰਜ ਵਜੇ ਉਹਦੀ ਓਪਨਿੰਗ ਕਰਨੀ ਆ। ਤੇ ਬਸ ਕਾਫੀ ਦਿਨ ਹੋ ਗਏ ਪਿੱਛੇ ਬਸ ਇਸੇ ਦੀ ਤਿਆਰੀ ਵਿਆਰੀ 'ਚ ਲੱਗੇ ਸੀਗੇ। ਤੇ ਇਹ ਭਾ ਬਹੁਤ ਫੋਨ ਮੈਸੇਜ ਆਉਂਦੇ ਸੀਗੇ ਵੀ ਭਾਜੀ ਵੀਡੀਓ ਕਾਹਤੋਂ ਨਹੀਂ ਪਾਉਂਦੇ ਗੇ, ਵੀਡੀਓ ਕਾਹਤੋਂ ਨਹੀਂ ਪਾਉਂਦੇ ਗੇ ਆਪਣੇ ਵੀਰ ਭੈਣਾਂ ਦੇ। ਤੇ ਉਹਦੀ ਵਜ੍ਹਾ ਇਹੀ ਸੀ ਵੀ ਇਹ ਆਪਾਂ ਕਿਸੇ ਤੋਂ ਵੀ ਮਤਲਬ ਇੱਦਾਂ ਹੀ ਬਣਿਆ ਚੱਲਦਾ ਹੀ ਕਿਸੇ ਤੋਂ ਖਰੀਦਿਆ ਸੀਗਾ ਤੇ ਵਿੱਚ ਮਹੀਨੇ ਕੁ ਦਾ ਗੈਪ ਆਇਆ ਸੀ, ਉਹਨਾਂ ਨੇ ਬੰਦ ਕਰਤਾ ਸੀ। ਤੇ ਫਿਰ ਆਪਾਂ ਆਪਦੇ ਹਿਸਾਬ ਨਾਲ ਸਾਰੀ ਸੈਟਿੰਗ ਕੀਤੀ ਆ, ਕਿਉਂਕਿ ਇਹਦੇ ਵਿੱਚ ਆਪਾਂ ਮੀਨੂ ਇੰਡੀਅਨ ਵੀ ਰੱਖਣਾ ਸੀ ਤੇ ਇਟਾਲੀਅਨ ਤਾਂ ਸੀਗਾ ਨਾਲ, ਤੇ ਬਾਕੀ ਹੋਰ ਉਹ ਚਲੋ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਰਵਾਂਗੇ ਵੀ ਕਿੱਦਾਂ ਕੀ ਕੀ ਆਪਣਾ ਸਮਾਨ ਆ, ਕਿੱਦਾਂ ਆਪਾਂ ਇੱਥੇ ਕੀ ਕੀ ਰੱਖਿਆ, ਕੀ ਬਣਾਇਆ ਕਰਨਾ ਵਾ। ਤੇ ਆਪਾਂ ਤੁਹਾਨੂੰ ਫਿਰ ਪੂਰਾ ਇਹਦਾ ਰੈਸਟੋਰੈਂਟ ਦਾ ਟੂਰ ਵੀ ਕਰਾਵਾਂਗੇ। ਤੇ ਬਾਕੀ ਆਪਾਂ ਘਰੇ ਅਰਦਾਸ ਕਰਤੀ ਸੀਗੀ, ਇੱਥੇ ਆਪਾਂ ਅਰਦਾਸ ਕਰਾਂਗੇ, ਪਰ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਆ ਉਹ ਆਪਾਂ ਇੱਥੇ ਨਹੀਂ ਲੈ ਕੇ ਆਏ ਗੇ, ਨਹੀਂ ਬਣਾਈ ਗੀ, ਕਿਉਂਕਿ ਵੀ ਚਲੋ ਆਪਾਂ ਇਸੇ ਤਰ੍ਹਾਂ ਬਣਿਆ ਬਣਾਇਆ ਖਰੀਦਿਆ ਕਰਕੇ। ਤੇ ਇਹਦੇ ਵਿੱਚ ਵੀ ਜਿਹੜਾ ਦੂਜਾ ਵੀ ਸਾਰਾ ਵਾ ਅਲਕੋਹਲ ਵਗੈਰਾ ਦਾ ਸਾਰਾ ਸਮਾਨ ਵੀ ਹੈਗਾ ਵਾ, ਤੇ ਤਾਂ ਕਰਕੇ ਆਪਾਂ ਆਖਿਆ ਵੀ ਆਪਾਂ ਇੱਥੇ ਦੇਗ ਲਿਆ ਕੇ ਆਪਾਂ ਬੇਅਦਬੀ ਨਹੀਂ ਕਰਨੀ ਗੀ, ਵੀ ਆਪਾਂ ਅਰਦਾਸ ਕਰਾਂਗੇ। ਚਲੋ ਪਰਮਾਤਮਾ ਤਾਂ ਹਮੇਸ਼ਾ ਆਪਣੇ ਮਨ 'ਚ ਹੀ ਆ ਤੇ ਉਹਦੀ ਮਿਹਰ ਸਦਕਾ ਹੀ ਆਪਾਂ ਇੱਥੇ ਪਹੁੰਚੇ ਹਾਂ। ਤੇ ਪਰ ਫਿਰ ਵੀ ਜਿਹੜੀ ਆਪਾਂ ਨੂੰ ਗੱਲ ਨਹੀਂ ਚੰਗੀ ਲੱਗਦੀ ਤੇ ਉਹ ਆਪਾਂ ਨਹੀਂ ਕਰਾਂਗੇ। ਤਾਂ ਹੀ ਆਪਾਂ ਇੱਥੇ ਪਹਿਲਾਂ ਗ੍ਰੰਥੀ ਨੂੰ ਬੁਲਾ ਕੇ ਆਪਾਂ ਇੱਥੇ ਕੋਈ ਵੀ ਆਪਾਂ ਮਤਲਬ ਦੇਗ ਤਿਆਰ ਕਰਕੇ ਕੜਾਹ ਪ੍ਰਸ਼ਾਦ ਦੀ ਤੇ ਆਪਾਂ ਨਹੀਂ ਅਰਦਾਸ ਕਰਵਾਈ ਗੀ। ਤੇ ਅਰਦਾਸ ਇੱਥੇ ਮੈਂ ਆਪ ਹੀ ਕੀਤੀ ਆ, ਤੇ ਬਾਕੀ ਘਰੇ ਆਪਾਂ ਅਰਦਾਸ ਕਰ ਕਰਤੀ ਸੀ ਸਾਰੀ ਫੈਮਿਲੀ ਨੇ, ਇੱਥੇ ਵੀ ਸਾਰੀ ਫੈਮਿਲੀ ਨੇ ਕਰਤੀ ਸੀਗੀ। ਤੇ ਪਰ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਇੱਥੇ ਬਣਾ ਕੇ ਨਹੀਂ ਲੈ ਕੇ ਆਏ। ਪਰਮਾਤਮਾ ਆਪਣੇ ਦਿਲ 'ਚ ਆ, ਹਮੇਸ਼ਾ ਆਪਣੇ ਨਾਲ ਆ, ਤੇ ਉਹਦੀ ਮਿਹਰ ਸਦਕਾ ਆਪਾਂ ਇੱਥੇ ਪਹੁੰਚੇ ਹਾਂ ਤੇ ਅੱਗੇ ਵੀ ਆਪਾਂ ਉਹਦੀ ਮਿਹਰ ਸਦਕਾ ਹੀ ਤਰੱਕੀ ਕਰਾਂਗੇ। ਠੀਕ ਆ ਜੀ, ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਹੋ। ਤੇ ਆਪਾਂ ਬਾਕੀ ਤੁਹਾਨੂੰ ਹੁਣ ਆਪਾਂ ਤਿਆਰੀ ਵਿਆਰੀ ਬਸ ਕਰਦੇ ਹਾਂ ਤੇ ਕਿਉਂਕਿ ਸ਼ਾਮ ਨੂੰ ਓਪਨਿੰਗ, ਤੇ ਬਾਕੀ ਆਪਾਂ ਤੁਹਾਨੂੰ ਸ਼ਾਮ ਦੀ ਵੀ ਸਾਰੀ ਵੀਡੀਓ ਬਾਕੀ ਓਪਨਿੰਗ ਕਰਦੇ ਸਾਰੀ ਦਿਖਾਵਾਂਗੇ। ਠੀਕ ਆ ਜੀ, ਜੁੜੇ ਰਹੋ।
ਟੇਬਲ ਟੂਬਲ ਰੋਕ ਕੇ ਲਾਉਣੀ।
ਹਾਂ ਹਾਂ, ਬਾਅਦ ਚ ਫਿਰ ਲਾ ਦਾਂਗੇ। ਹਾਂ।
Grazie caro, grazie mille.
Hai risposto.
Grazie, grazie mille.
Ci mancherebbe. Così oggi pomeriggio vengo a piedi.
Sì, sì, sì.
Ah, vediamo qua.
ਇਹ ਇਹ ਮੁੰਡੇ ਦਾ ਨਾਂ ਕੀ ਆ?
Ex capo.
ਹੁਣ ਮੁੰਡੇ ਨੂੰ ਆਖਿਆ ਤੇ ਨਿਸ਼ਾਨ ਹੁਣ ਹੈ।
Io poi ho detto ci vediamo domani, domani è festa.
ਬਹਿ ਜਾ। ਹੁਣ ਅਸੀਂ ਚੱਲੇ ਸੀਗੇ ਮਾਰਕੀਟ, ਥੋੜਾ ਜਿਹਾ ਸਮਾਨ ਲੈ ਕੇ ਆਉਣਾ। ਮੈਂ ਤੇ ਮੈਂ ਚੱਲੇ ਸੀ ਗੱਡੀ ਤੇ। ਹੁਣ ਅਸੀਂ ਮਾਰਕੀਟ ਆ ਗਏ ਸੀਗੇ। ਕ੍ਰਿਸਮਸ ਦਾ ਕਰਕੇ ਸਾਰੀਆਂ ਮਾਰਕੀਟਾਂ ਬਹੁਤ ਸਜੀਆਂ ਹੋਈਆਂ। ਤਿਆਰੀ ਕਰ ਲਈ ਸੀਗੀ ਸਾਰੀ, ਵਿੱਚ ਕਰੀ ਜਾਂਦੇ ਸੀਗੇ। ਪੂਜਾ ਵੀ ਆ ਗਈ ਸੀਗੀ, ਪੂਜਾ ਵੀ ਨਾਲ ਲੱਗੀ ਸੀ ਕਰਨ।
ਅੱਜ ਤਾਂ ਟੈਕਸ ਲੈਣ ਦੀ ਲੋੜ ਸੀ।
ਟਮਾਟਰ ਹੋ ਗਏ ਕੱਟੇ ਨੇ?
ਨਹੀਂ ਨਹੀਂ, ਜੋੜ ਜੋੜ।
ਮੈਂ ਵੇਖਦੀ ਹਾਂ।
ਤੋੜ ਦੇ। ਜਾਣ ਕੇ ਕਰਦੀ ਆ ਉਹਨੂੰ ਆਈ ਮੈਂ ਤੇ ਗਾਲਾਂ।
ਇੱਦਾਂ ਦਾ ਮੈਂ ਦੇਖੋ ਦੇਖੋ ਇੱਧਰ ਦੇਖ।
ਹਾਂ।
ਲਾਵਾਂਗੇ।
ਸਹੀ ਹੈ ਨਾ? ਨਹੀਂ, ਸਹੀ ਹੈ ਨਾ? ਦੇਖਿਓ, ਦੇਖਿਓ।
No? È così, pura India, no?
Pesto ਪਾਪੜ।
Non lo so chi ci
ਥੱਲੇ ਲੈ ਜਾ ਥੱਲੇ, ਇਹ ਪਰ ਸਿੱਟਣ ਵਾਲਾ ਹੀ ਆ। ਇਹਦਾ ਕਾਸੇ ਦਾ ਡੱਬਾ। ਮੈਕ ਹਨਾ।
ਹੁਣ ਅਸੀਂ ਸ਼ਾਮ ਹੋ ਗਈ ਸੀਗੀ, ਤਿਆਰ ਹੋਣ ਆਏ ਸੀਗੇ ਘਰੇ, ਚਾਰ ਕੁ ਵੱਜ ਗਏ ਸੀਗੇ ਤੇ ਹੁਣ ਚੱਲੇ ਸੀਗੇ ਤਿਆਰ ਹੋ ਕੇ। ਮਹਿਕ ਸੀ, ਅਰਸ਼ਾਨ ਸੀ ਤੇ ਪੂਜਾ ਸੀ। ਤਾਂ ਕਿ ਅਸੀਂ ਹੱਥ ਨੇ ਚੈਂਤਰੋ ਚ ਐਤਕੀ ਇਹਨਾਂ ਨੇ ਦੂਸਰੇ ਉਹ ਲਾਏ ਆ ਹਨਾ।
ਬਾਈ ਨੂੰ ਕਿਹਾ ਉਹਨਾਂ ਨੂੰ ਵੀ ਫੋਨ ਲਾ ਦੇ, ਉਹਨਾਂ ਦਾ ਵੀ
ਕਿਹਾ ਸੀ ਉਹਨਾਂ ਨੂੰ ਆਉਣ ਨੂੰ।
ਕਿਆ?
ਹਾਂ, ਪਤਾ ਨਹੀਂ, ਕਹਿ ਦਿੰਦੇ ਉਹਨਾਂ ਨੂੰ ਫੇਰ ਵੀ ਆ ਜਾਓ।
ਕਿੰਨਾਂ ਨੂੰ?
ਉਹ ਪੂਜਾ ਤੇ ਉਹਨਾਂ ਕਿਹਾ ਹੋਇਆ ਕਾਟ ਸਾਰਿਆਂ ਨੇ।
ਰਾਤ ਨੂੰ ਬਲੈਕ।
ਨਹੀਂ, ਉਹ ਗੱਲ ਤਾਂ
ਕਿੰਨਾ ਸੋਹਣਾ ਸਜਿਆ ਹਨਾ।
ਉਹ ਤਾਂ
ਆ ਐਤਕੀ ਘੈਂਟ ਬਣਿਆ ਸ਼ਨੋ।
ਮੈਂ ਸੋਚਿਆ ਤੂੰ ਕਿਹੜੇ ਬੇਸ ਤੇ ਕੁਛ।
ਕਿਆ ਉਹਦੇ ਉੱਤੇ ਲਾਈਟਾਂ ਲਾਉਣੀਆਂ ਚਾਹੀਦੀਆਂ, ਮੈਨੂੰ ਆਈ ਸੋਚਿਆ।
ਪਾਪਾ ਖੜੇ, ਪਾਪਾ ਟਾਈਮ ਦੇ ਪਾਬੰਦ ਆ, ਆਪਣੇ ਵਰਗੇ ਨਹੀਂ ਪਾਪਾ।
ਹਨਾ, ਉਦੋਂ ਹੀ ਆ ਗਈ।
ਬੱਚੇ।
ਔਰ ਇਹ ਫੋਟੋ ਖਿਚਾ ਰਹੇ।
ਅੱਛਾ, ਕਿੱਥੇ?
ਉਹ ਗਾਣੇ ਲਾ ਲਓ।
ਆਪਣਾ ਸਪੀਕਰ
ਤੇ ਟੀਵੀ ਚੱਲਦਾ ਨਹੀਂ ਆ ਇੱਕ
ਇੱਧਰ ਕੀ ਚੱਲਦਾ?
ਇਹ ਕਿਵੇਂ ਕਨੈਕਟ ਹੋਊਗਾ? ਪਹਿਲਾਂ ਫੇਰ ਆਣਾ ਕੀ ਉੱਚੀ ਆਵਾਜ਼ ਨਾਲ। ਕੀ ਹੈ ਨਾ?
ਹੁਣ ਗੈਸਟ ਆਉਣੇ ਸਟਾਰਟ ਹੋ ਗਏ ਸੀ, ਸਾਰੇ ਆ ਰਹੇ ਸੀ। ਬਹੁਤ ਪਿਆਰੇ ਪਿਆਰੇ ਬੁੱਕੇ ਲੈ ਕੇ ਆਏ ਸੀ।
ਬ్రో ਫੇਰ।
ਆ ਮੈਂ ਜਿੱਥੇ ਕੰਮ ਕਰਦੀ ਹਾਂ, ਮੇਰੇ ਉੱਥੇ ਰੈਸਟੋਰੈਂਟ ਦਾ ਮਾਲਕ ਸੀਗਾ, ਉਹ ਆਇਆ ਸੀਗਾ, ਉਹ ਵੀ ਦੇਖ ਰਿਹਾ ਸੀ ਰੈਸਟੋਰੈਂਟ। ਮੈਂ ਉਹਨੂੰ ਦਿਖਾ ਰਹੀ ਸੀ ਵੀ ਆ ਇੰਡੀਅਨ ਡਿਸ਼ ਡਿਸ਼ਾਂ ਸਾਡੀਆਂ।
Bene?
ਸਾਰੇ ਗੈਸਟ ਹੁਣ ਆਉਣਾ ਸਟਾਰਟ ਹੋ ਗਏ ਸੀ।
Sì, ieri sera abbiamo bussato.
Vabbè, ciao. Ciao. Prego.
Facci quei telefonini, energia. Gemellaggio trombattiera, era qua energia. Grazie a Lucio anche, minimo.
Grazie a tutti.
Direttore, grande.
ਇਹ ਚੱਲ ਰਿਹਾ ਹੈ। ਮੈਂ ਤਾਂ ਕਹੀ ਜਾਂਦਾ ਲਾਉਣਾ ਵਾ, ਇਹ ਨਹੀਂ ਲਾਉਣਾ ਕਰਦੀ ਪਾ ਲਾ ਕੇ।
ਕੱਲ ਮੁੱਕਰਨਗੇ ਤਾਂ ਨਾ।
Viene tutto fratello.
Mummy, video ਬੰਦ ਕਰ ਦੀ।
Welcome, welcome.
ਵੀਰ ਸਤਿ ਸ਼੍ਰੀ ਅਕਾਲ।
ਹਾਂ, ਮੈਂ ਤਾਂ ਅੱਗੇ।
ਵੀਰ ਸਤਿ ਸ਼੍ਰੀ ਅਕਾਲ।
ਕਿੰਨੇ ਜਿਹੜੇ ਆਏ ਫਲਾਵਰ ਲੈ ਕੇ ਆ ਮੇਰਾ ਵਾਲ ਆਹ ਮੈਂ ਤੇ ਉਹ ਮੈਂ ਮੈਂ ਕਦੇ।
Un po' meno. Questa lì, questa lì, un po' di meno.
Ciao. Ciao. Ciao.
Ciao, Pe.
Marco, tu non vuoi?
Sì, dai.
Si sente, si sente, da lontano si sente.
Sì, sì.
Alla fine ha fatti i dolci. Guarda.
Ah?